ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Dr Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ, ਥੁੜਾਂ ਦੇ ਪ੍ਰਸੰਗ ਵਿੱਚ। ਅਸੀਂ ਆਪਣੇ ਆਪ ਨੂੰ ਦੂਜਿਆਂ ਵੱਲੋਂ ਆਪਣੀਆਂ ਪ੍ਰਾਪਤੀਆਂ ਦੇ ਆਧਾਰ 'ਤੇ ਪਰਖੇ ਜਾਣਾ ਚਾਹੁੰਦੇ ਹਾਂ, ਪਰ ਦੂਜੇ ਸਾਨੂੰ ਸਾਡੀਆਂ ਘਾਟਾਂ, ਅਸਫਲਤਾਵਾਂ ਅਤੇ ਵਿਸ਼ੇਸ਼ ਕਰਕੇ ਥੁੜਾਂ ਦੇ ਆਧਾਰ 'ਤੇ ਨਾਪਦੇ ਤੋਲਦੇ ਹਨ। ਸਾਡੀਆਂ ਥੁੜਾਂ ਹੀ ਸਾਡੀ ਸੋਚ ਅਤੇ ਸਾਡਾ ਵਿਹਾਰ ਨਿਰਧਾਰਤ ਕਰਦੀਆਂ ਹਨ। ਅਸੀਂ ਉਹਨਾਂ ਚੀਜ਼ਾਂ ਬਾਰੇ ਹੀ ਸੋਚਦੇ ਹਾਂ ਜਿਨ੍ਹਾਂ ਦੀ ਥੁੜ ਹੁੰਦੀ ਹੈ। ਪਿਆਰ ਦੀਆਂ ਗੱਲਾਂ ਕਰਕੇ ਅਸੀਂ ਪਿਆਰ ਦੇ ਅਨੰਤ ਹੋਣ ਦਾ ਭੁਲੇਖਾ ਸਿਰਜਦੇ ਹਾਂ, ਪਰ ਜਦੋਂ ਪਿਆਰ ਪ੍ਰਗਟਾਇਆ ਜਾਂਦਾ ਹੈ ਤਾਂ ਇਸ ਦੀ ਥੁੜ ਦਾ ਅਹਿਸਾਸ ਹੁੰਦਾ ਹੈ। ਕਿਸੇ ਸਮਾਜ ਦੀ ਆਜ਼ਾਦੀ ਅਤੇ ਸ਼ਕਤੀ ਉਸ ਦੀਆਂ ਪ੍ਰਾਪਤੀਆਂ ਅਤੇ ਥੁੜਾਂ ਦੇ ਅਨੁਪਾਤ ਵਿੱਚ ਘੱਟ ਵੱਧ ਹੁੰਦੀ ਹੈ। ਜੇਕਰ ਅਸੀਂ ਨਿਰੋਲ ਤਰਕ ਦੇ ਆਧਾਰ 'ਤੇ ਗੱਲ ਕਰੀਏ ਤਾਂ ਮਨੁੱਖ ਦਾ ਭਵਿੱਖ ਬੜਾ ਧੁੰਦਲਾ ਹੈ। ਪਰ ਅਸੀਂ ਜੀਵਨ ਵਿੱਚ ਕੇਵਲ ਤਰਕ ਦਾ ਹੀ ਪੱਖ ਨਹੀਂ ਪੂਰਦੇ, ਕਿਉਂਕਿ ਤਰਕ ਸਾਨੂੰ ਥੋੜ੍ਹਾ ਪ੍ਰਤੀਤ ਹੁੰਦਾ ਹੈ। ਸੋ ਅਸੀਂ ਕਲਪਨਾ ਅਤੇ ਅੰਧ ਵਿਸ਼ਵਾਸ ਦਾ ਪੱਲਾ ਫੜਦੇ ਹਾਂ। ਇਸੇ ਕਰਕੇ ਸੱਚਾਈ ਜਾਣਦੇ ਹੋਏ ਵੀ ਕਹਿੰਦੇ ਹਾਂ ਕਿ ਮਨੁੱਖ ਦਾ ਭਵਿੱਖ ਸੁਨਹਿਰਾ ਹੈ। ਅਸੀਂ ਜਾਣਦੇ ਹਾਂ ਕਿ ਸਾਡਾ ਅੱਜ ਚੰਗਾ ਨਹੀਂ ਲੰਘਿਆ, ਪਰ ਫਿਰ ਵੀ ਆਸ ਕਰਦੇ ਹਾਂ ਕਿ ਕੱਲ੍ਹ ਚੰਗਾ ਹੋਵੇਗਾ। ਜੂਏਬਾਜ਼ ਵਾਂਗ ਮਨੁੱਖ ਸਦਾ ਆਸਵੰਦ ਰਹਿੰਦਾ ਹੈ। ਮਨੁੱਖ ਕੋਲ ਅਜੇ ਇਤਨਾ ਆਤਮ ਵਿਸ਼ਵਾਸ ਅਤੇ ਗਿਆਨ ਨਹੀਂ ਹੋਇਆ ਕਿ ਉਸ ਦਾ ਚੁੱਪ ਰਹਿ ਕੇ ਗੁਜ਼ਾਰਾ ਹੋ ਜਾਵੇ। ਗਿਆਨ ਦੀ ਥੁੜ ਤਾਂ ਹੈ ਹੀ, ਸਾਡਾ ਵਿਸ਼ਵਾਸ ਵੀ ਥੋੜ੍ਹਾ ਹੈ। ਅਸੀਂ ਮਹਾਨ ਵਿਅਕਤੀਆਂ ਦੇ ਕਾਰਨਾਮਿਆਂ ਦੀਆਂ ਗੱਲਾਂ ਕਰਦੇ ਹਾਂ, ਪਰ ਭੁੱਲ ਜਾਂਦੇ ਹਾਂ ਕਿ ਹਰ ਕੋਈ ਕਿਸੇ ਦੂਜੇ ਲਈ ਮਹਾਨ ਹੁੰਦਾ ਹੈ। ਮਨੁੱਖ ਕੋਲ ਅਜੇ ਇਤਨਾ ਆਤਮ ਵਿਸ਼ਵਾਸ ਅਤੇ ਗਿਆਨ ਨਹੀਂ ਹੋਇਆ ਕਿ ਉਸ ਦਾ ਚੁੱਪ ਰਹਿ ਕੇ ਗੁਜ਼ਾਰਾ ਹੋ ਜਾਵੇ। ਗਿਆਨ ਦੀ ਥੁੜ ਤਾਂ ਹੈ ਹੀ, ਸਾਡਾ ਵਿਸ਼ਵਾਸ ਵੀ ਥੋੜ੍ਹਾ ਹੈ। ਅਸੀਂ ਮਹਾਨ ਵਿਅਕਤੀਆਂ ਦੇ ਕਾਰਨਾਮਿਆਂ ਦੀਆਂ ਗੱਲਾਂ ਕਰਦੇ ਹਾਂ, ਪਰ ਭੁੱਲ ਜਾਂਦੇ ਹਾਂ ਕਿ ਹਰ ਕੋਈ ਕਿਸੇ ਦੂਜੇ ਲਈ ਮਹਾਨ ਹੁੰਦਾ ਹੈ। ਰੱਬ ਗਰੀਬ ਲੋਕਾਂ ਨੂੰ ਪਿਆਰ ਕਰਦਾ ਹੈ, ਸ਼ਾਇਦ ਤਾਂ ਹੀ ਉਸਨੇ ਇਹਨਾਂ ਨੂੰ ਇਤਨੀ ਵੱਡੀ ਗਿਣਤੀ ਵਿੱਚ ਪੈਦਾ ਕੀਤਾ ਹੈ, ਨਹੀਂ ਤਾਂ ਉਸ ਕੋਲ ਕਿਹੜੀ ਥੁੜ ਸੀ। ਥੁੜਾਂ ਚਿੰਤਾ ਲਾਉਂਦੀਆਂ ਹਨ, ਪਰ ਥੁੜਾਂ ਦੀ ਪੂਰਤੀ ਵੀ ਚਿੰਤਾ ਲਾਉਂਦੀ ਹੈ। ਜਦੋਂ ਇੱਕ ਪ੍ਰਕਾਰ ਦੀਆਂ ਥੁੜਾਂ ਦੂਰ ਹੋ ਜਾਣ ਤਾਂ ਕਿਸੇ ਹੋਰ ਪ੍ਰਕਾਰ ਦੀਆਂ ਥੁੜਾਂ ਸਿਰ ਚੁੱਕ ਲੈਂਦੀਆਂ ਹਨ। ਖੁਸ਼ੀ ਦਾ ਮੌਕਾ ਨਹੀਂ ਹੁੰਦਾ, ਇਹ ਤਾਂ ਇੱਕ ਆਦਤ ਹੁੰਦੀ ਹੈ। ਜੇ ਸੁੱਖ ਸਰੀਰਕ ਆਰਾਮ ਵਿੱਚ ਹੁੰਦਾ ਤਾਂ ਸਭ ਤੋਂ ਵੱਧ ਸੁਖੀ ਗਊਆਂ ਮੱਝਾਂ ਗਿਣੀਆਂ ਜਾਂਦੀਆਂ। ਸਾਰੀ ਦੁਨੀਆ ਨੂੰ ਆਪਣਾ ਘਰ ਸਮਝਣ ਵਿੱਚ ਕੋਈ ਰੁਕਾਵਟ ਨਹੀਂ ਹੈ, ਪਰ ਫਿਰ ਅਸੀਂ ਜੰਗਾਂ ਕਿਵੇਂ ਲੜਦੇ ਹਾਂ?
ਸਾਰੀ ਦੁਨੀਆ ਨੂੰ ਆਪਣਾ ਘਰ ਸਮਝਣ ਵਿੱਚ ਕੋਈ ਰੁਕਾਵਟ ਨਹੀਂ ਹੈ, ਪਰ ਫਿਰ ਅਸੀਂ ਜੰਗਾਂ ਕਿਵੇਂ ਲੜਦੇ, ਦੂਜਿਆਂ ਨੂੰ ਨਫ਼ਰਤ ਕਿਵੇਂ ਕਰਦੇ? ਦੁਸ਼ਮਣ ਨੂੰ ਪਿਆਰ ਕਰਨ ਵਿੱਚ ਵੀ ਕੋਈ ਨੁਕਸਾਨ ਨਹੀਂ, ਪਰ ਸਾਡੇ ਕੋਲ ਤਾਂ ਆਪਣੇ ਮਿੱਤਰਾਂ ਨੂੰ ਵੀ ਕਰਨ ਜੋਗਾ ਪਿਆਰ ਨਹੀਂ ਹੈ। ਜਿਵੇਂ ਵਿਹਲੀ ਮਾਂ ਦਾ ਕੋਈ ਸੰਕਲਪ ਨਹੀਂ, ਉਵੇਂ ਹੀ ਸਾਡੇ ਕੋਲ ਥੁੜਾਂ ਤੋਂ ਮੁਕਤ ਸੰਤੁਸ਼ਟ ਜੀਵਨ ਦਾ ਵੀ ਕੋਈ ਸੰਕਲਪ ਨਹੀਂ। ਹਰ ਨਵੀਂ ਪੀੜ੍ਹੀ ਆਪਣੇ ਮਾਪਿਆਂ ਨੂੰ ਅੱਧੇ ਅਧੂਰੇ ਸਮਝਦੀ ਹੈ, ਪਰ ਪੁਰਾਣੀ ਪੀੜ੍ਹੀ ਆਪਣੇ ਅਨੁਭਵ ਅਤੇ ਗਿਆਨ ਦੀ ਮਿਸਾਲ ਜਦੋਂ ਅਗਲੀ ਪੀੜ੍ਹੀ ਨੂੰ ਸੌਂਪਦੀ ਹੈ ਤਾਂ ਨਾਲ ਹੀ ਥੁੜਾਂ ਦੀ ਸੂਚੀ ਵੀ ਦਿੰਦੀ ਹੈ, ਤਾਂ ਕਿ ਅਗਲੀ ਪੀੜ੍ਹੀ ਯਤਨਸ਼ੀਲ ਰਹੇ। ਹਰ ਕੋਈ ਵੱਡੀਆਂ ਪ੍ਰਾਪਤੀਆਂ ਕਰਨ ਵਿੱਚ ਰੁੱਝਿਆ ਹੋਇਆ ਹੈ, ਪਰ ਸਧਾਰਨ ਸੂਝ ਦੀ ਥੁੜ ਕਾਰਨ ਅਸੀਂ ਨਹੀਂ ਜਾਣਦੇ ਕਿ ਖੁਸ਼ੀ ਨਿੱਕੀਆਂ ਪ੍ਰਾਪਤੀਆਂ ਵਿੱਚੋਂ ਹੀ ਮਿਲਦੀ ਹੈ। ਸਾਡੀਆਂ ਯਾਦਾਂ ਥੁੜਾਂ ਦੇ ਦਿਨਾਂ ਨਾਲ ਸੰਬੰਧਿਤ ਹੁੰਦੀਆਂ ਹਨ, ਜਦੋਂ ਕਿ ਸਾਡੇ ਸੁਪਨੇ ਬਹੁਲਤਾ ਵਾਲੇ ਭਵਿੱਖ ਨਾਲ ਜੁੜੇ ਹੁੰਦੇ ਹਨ। ਸਾਡੇ ਵਿੱਚ ਦੂਜਿਆਂ ਨੂੰ ਮੁਆਫ਼ ਕਰਨ ਦੀ ਵੀ ਥੁੜ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜੇ ਮੁਆਫ਼ ਕਰ ਦਿੱਤਾ ਤਾਂ ਉਹਨਾਂ ਦੀ ਬੇਇੱਜ਼ਤੀ ਕਿਵੇਂ ਕਰਾਂਗੇ। ਅਸੀਂ ਉਸੇ ਨੂੰ ਨਫ਼ਰਤ ਕਰਦੇ ਹਾਂ ਜਿਸ ਨੂੰ ਅਸੀਂ ਮੁਆਫ਼ ਨਹੀਂ ਕਰਨਾ ਚਾਹੁੰਦੇ। ਵੇਖਿਆ ਗਿਆ ਹੈ ਕਿ ਸਫਲਤਾ ਦੀ ਥੁੜ ਉਹਨਾਂ ਨੂੰ ਹੀ ਹੁੰਦੀ ਹੈ ਜਿਨ੍ਹਾਂ ਕੋਲ ਅਸਫਲ ਹੋਣ ਦਾ ਕੋਈ ਨਾ ਕੋਈ ਬਹਾਨਾ ਹੁੰਦਾ ਹੈ। ਅਸੀਂ ਅਸਫਲਤਾਵਾਂ ਅਤੇ ਗਲਤੀਆਂ ਤੋਂ ਡਰਦੇ ਹਾਂ, ਪਰ ਗਲਤੀਆਂ ਤਾਂ ਸਾਡੇ ਇਨਸਾਨ ਹੋਣ ਦਾ ਸਬੂਤ ਹੁੰਦੀਆਂ ਹਨ। ਸਾਨੂੰ ਜਾਣਨਾ ਚਾਹੀਦਾ ਹੈ ਕਿ ਉਮਰ ਦਾ ਮਾਨਸਿਕ ਅਵਸਥਾ ਨਾਲ ਕੋਈ ਸੰਬੰਧ ਨਹੀਂ। ਜੇ ਕੋਈ ਵਿਅਕਤੀ ਦਿਲਚਸਪ ਹੈ ਤਾਂ ਹਰ ਉਮਰ ਵਿੱਚ ਦਿਲਚਸਪ ਰਹੇਗਾ, ਨਹੀਂ ਤਾਂ ਉਹ ਕਿਸੇ ਉਮਰ ਵਿੱਚ ਵੀ ਦਿਲਚਸਪ ਨਹੀਂ ਹੋਵੇਗਾ। ਮੁਸਕਰਾਹਟ ਨਾਲ ਬਿਜਲੀ ਖਰਚ ਨਹੀਂ ਹੁੰਦੀ, ਪਰ ਆਲੇ-ਦੁਆਲੇ ਵਿੱਚ ਪ੍ਰਸੰਨ ਚਿੱਤ ਹੋ ਕੇ ਵਿਚਰਨ ਨਾਲ ਰੋਸ਼ਨੀ ਚੋਖੀ ਹੋ ਜਾਂਦੀ ਹੈ। ਜੋ ਕੁਝ ਸਾਨੂੰ ਉਂਝ ਵੀ ਕਰਨਾ ਹੀ ਪੈਣਾ ਹੈ, ਜੇ ਉਸ ਨੂੰ ਪ੍ਰਸੰਨ ਚਿੱਤ ਹੋ ਕੇ ਮੁਸਕਰਾਹਟ ਨਾਲ ਕਰੀਏ ਤਾਂ ਸਾਨੂੰ ਨਾ ਕਦੀ ਹਿੰਮਤ ਦੀ ਥੁੜ ਮਹਿਸੂਸ ਹੋਵੇਗੀ, ਨਾ ਵਕਤ ਦੀ। ਪਿਆਰ ਕਰਨਾ ਵਿਹਾਰਕ ਪੱਖੋਂ ਮੂਰਖਤਾ ਅਤੇ ਝੱਲਪੁਣਾ ਹੈ, ਪਰ ਹਰ ਕੋਈ ਇਸ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੈ। ਪਿਆਰ ਦੀ ਸਭ ਨੂੰ ਤਾਂਘ ਹੁੰਦੀ ਹੈ। ਹਰ ਕੋਈ ਪਿਆਰ ਕਰਨਾ ਚਾਹੁੰਦਾ ਹੈ, ਪਰ ਪਿਆਰ ਕਰਨ ਦੇ ਅਵਸਰਾਂ ਦੀ ਥੁੜ ਹੈ। ਇਸ ਥੁੜ ਕਾਰਨ ਹੀ ਇਹ ਦਿਲਚਸਪ ਹੈ। ਬਹੁਤ ਘੱਟ ਲੋਕ ਸੁੰਦਰ ਹਨ, ਇਸੇ ਕਰਕੇ ਸੁੰਦਰਤਾ ਸਾਨੂੰ ਮੋਹਿਤ ਕਰਦੀ ਹੈ। ਬਹੁਤੇ ਬੇਈਮਾਨ ਹਨ, ਇਸੇ ਕਰਕੇ ਇਮਾਨਦਾਰੀ ਦਾ ਮਹੱਤਵ ਹੈ। ਬਹੁਤੇ ਮੂਰਖ ਹਨ, ਇਸੇ ਕਰਕੇ ਗਿਆਨ ਦੀ ਮਹਿਮਾ ਹੈ। ਬਹੁਗਿਣਤੀ ਸਧਾਰਨ ਲੋਕਾਂ ਦੀ ਹੁੰਦੀ ਹੈ, ਇਸੇ ਕਰਕੇ ਅਸਾਧਾਰਨ ਅਤੇ ਮਹਾਨ ਵਿਅਕਤੀ ਸਾਨੂੰ ਪ੍ਰਭਾਵਿਤ ਕਰਦੇ ਹਨ। ਬਹੁਤੀਆਂ ਪੁਸਤਕਾਂ ਅਕੇਵਾਂ ਪੈਦਾ ਕਰਦੀਆਂ ਹਨ, ਇਸੇ ਕਰਕੇ ਚੰਗੀ ਪੁਸਤਕ ਅਸੀਂ ਸਾਂਭ ਸਾਂਭ ਰੱਖਦੇ ਹਾਂ।
ਥੁੜ ਨਾਲ ਤਣਾਅ, ਚਿੰਤਾ ਅਤੇ ਫਿਕਰ ਉਪਜਦੇ ਹਨ, ਜਿਹੜੇ ਸਾਨੂੰ ਉਪਰਾਲਾ ਅਤੇ ਉੱਦਮ ਕਰਨ ਲਈ ਪ੍ਰੇਰਦੇ ਹਨ। ਜਿਨ੍ਹਾਂ ਚੀਜ਼ਾਂ ਦੀ ਹਵਾ ਵਾਂਗ ਥੁੜ ਨਹੀਂ ਹੁੰਦੀ, ਉਹਨਾਂ ਲਈ ਅਸੀਂ ਉੱਦਮ ਵੀ ਨਹੀਂ ਕਰਦੇ। ਨਿਰਸੰਦੇਹ ਉਹ ਕੋਈ ਸੁਭਾਗਾ ਯੁੱਗ ਸੀ ਜਦੋਂ ਖੁੱਲ੍ਹੇ ਕਾਮ ਸੰਬੰਧਾਂ ਉੱਤੇ ਰੋਕ ਲੱਗੀ ਅਤੇ ਜੋ ਤ੍ਰਿਪਤੀ ਪਹਿਲਾਂ ਸੌਖਿਆਂ ਹੀ ਪ੍ਰਾਪਤ ਹੋ ਜਾਂਦੀ ਸੀ, ਉਸ ਲਈ ਮਨੁੱਖ ਨੂੰ ਉਚੇਚੇ ਯਤਨ ਕਰਨ ਦੀ ਮਜਬੂਰੀ ਆਣ ਬਣੀ। ਹਰ ਸਮਾਜ ਵਿੱਚ ਖੁੱਲ੍ਹੇ ਕਾਮ ਸੰਬੰਧਾਂ ਉੱਤੇ ਰੋਕ ਲਾ ਕੇ ਕਾਮ ਦੇ ਖੇਤਰ ਵਿੱਚ ਥੁੜ ਨੂੰ ਸਿਰਜਿਆ ਗਿਆ ਹੈ। ਮਨੁੱਖ ਦੀ ਕਾਮ ਇੱਛਾ ਦੀ ਤ੍ਰਿਪਤੀ 'ਤੇ ਰੋਕ ਲਾਉਣਾ ਅਤੇ ਉਸ ਨੂੰ ਤ੍ਰਿਪਤੀ ਦੇ ਅਵਸਰਾਂ ਨੂੰ ਮੁਲਤਵੀ ਕਰਨ ਲਈ ਮਜਬੂਰ ਕਰਨਾ ਮਨੁੱਖ ਦੇ ਇਤਿਹਾਸ ਵਿੱਚ ਅੱਗ ਬਾਲਣ ਦੀ ਵਿਧੀ ਲੱਭਣ ਨਾਲੋਂ ਵੀ ਵਧੇਰੇ ਮਹੱਤਵ ਵਾਲੀ ਘਟਨਾ ਸੀ। ਕਾਮ ਤ੍ਰਿਪਤੀ ਦੇ ਪੱਖੋਂ ਹਰ ਕਿਸੇ ਦੀ ਲੋੜ ਪੂਰੀ ਕਰਨੀ ਉਦੋਂ ਸੌਖਿਆਂ ਹੀ ਸੰਭਵ ਸੀ, ਪਰ ਇਸ 'ਤੇ ਰੋਕਾਂ ਲਾ ਕੇ ਇਸ ਦੀ ਥੁੜ ਉਪਜਾਈ ਗਈ। ਨਾ ਕੇਵਲ ਥੁੜ ਉਪਜਾਈ ਗਈ, ਸਗੋਂ ਇਸ ਤ੍ਰਿਪਤੀ ਨੂੰ ਮੁਲਤਵੀ ਕਰਨ ਨਾਲ ਇਸ ਥੁੜ ਦਾ ਮਹੱਤਵ ਵੀ ਵਧਾਇਆ ਗਿਆ। ਜੇ ਰਾਂਝਾ ਤ੍ਰਿਪਤ ਹੁੰਦਾ ਤਾਂ ਉਹ ਕਦੀ ਮੱਝਾਂ ਨਾ ਚਾਰਦਾ। ਜੇ ਫਰਹਾਦ ਤ੍ਰਿਪਤ ਹੁੰਦਾ ਤਾਂ ਉਹ ਕਦੀ ਨਹਿਰ ਨਾ ਪੁੱਟਦਾ। ਜੇ ਸੋਹਣੀ ਤ੍ਰਿਪਤ ਹੁੰਦੀ ਤਾਂ ਉਹ ਕਦੀ ਕੱਚੇ ਘੜੇ 'ਤੇ ਦਰਿਆ ਪਾਰ ਕਰਨ ਦਾ ਸਾਹਸ ਨਾ ਕਰਦੀ। ਜੇ ਸਿਕੰਦਰ ਤ੍ਰਿਪਤ ਹੁੰਦਾ, ਉਹ ਕਦੀ ਦੁਨੀਆ ਨੂੰ ਜਿੱਤਣ ਲਈ ਨਾ ਨਿਕਲਦਾ। ਸਾਡਾ ਸਮਾਜ ਥੁੜਾਂ ਉਪਜਾਉਂਦਾ ਹੈ ਤਾਂ ਹੀ ਅਸੀਂ ਉੱਦਮਸ਼ੀਲ ਰਹਿੰਦੇ ਹਾਂ। ਜਿਤਨੇ ਚਿਰ ਤੱਕ ਭੋਜਨ ਦੀ ਥੁੜ ਹੈ, ਮਨੁੱਖ ਕੰਮ ਕਰੇਗਾ, ਪਰ ਰੱਜਿਆ ਹੋਇਆ ਮਨੁੱਖ ਕਿਉਂ ਕੰਮ ਕਰੇ? ਨਿਰਸੰਦੇਹ ਆਪਣਾ ਉਦੇਸ਼ ਉਸਾਰਨ ਲਈ ਉਸ ਸਾਹਮਣੇ ਚੰਗੇਰੇ ਭੋਜਨ ਦੀ ਥੁੜ ਪੈਦਾ ਕੀਤੀ ਜਾਵੇਗੀ। ਰਿਸ਼ਤਿਆਂ ਦੀ ਥੁੜ ਨਹੀਂ, ਚੰਗੇ ਰਿਸ਼ਤਿਆਂ ਦੀ ਥੁੜ ਹੈ। ਨੌਕਰੀਆਂ ਜਾਂ ਕੰਮਾਂ ਦੀ ਥੁੜ ਨਹੀਂ, ਚੰਗੀਆਂ ਨੌਕਰੀਆਂ ਤੇ ਕੰਮਾਂ ਦੀ ਥੁੜ ਹੈ। ਸਮਾਜ ਸਾਡੀ ਪਸੰਦ ਨੂੰ ਉੱਚਾ ਕਰਕੇ ਜੋ ਮਿਲ ਸਕਦਾ ਹੈ ਉਸ ਦੀ ਥਾਂ ਜਿਸ ਦੀ ਥੁੜ ਹੈ ਉਸ ਲਈ ਸਾਨੂੰ ਉੱਦਮਸ਼ੀਲ ਕਰਦਾ ਹੈ। ਜੇ ਖੁੱਲ੍ਹ ਦੇ ਦਿੱਤੀ ਜਾਵੇ ਤਾਂ ਸਾਰੇ ਪੁਰਸ਼ ਇਸਤਰੀਆਂ ਆਪਣੀ ਕਾਮ ਇੱਛਾ ਸਹਿਜੇ ਹੀ ਪੂਰੀ ਕਰ ਲੈਣਗੇ, ਪਰ ਇਸ ਨਾਲ ਸਮਾਜ ਦਾ ਵਿਕਾਸ ਰੁਕ ਜਾਵੇਗਾ ਅਤੇ ਮਨੁੱਖ ਦੀ ਸਾਰੀ ਸ਼ਕਤੀ ਇਸੇ ਖੇਤਰ ਵਿੱਚ ਖਰਚ ਹੋ ਜਾਵੇਗੀ। ਰੋਕਾਂ ਲਾ ਕੇ, ਥੁੜਾਂ ਉਪਜਾ ਕੇ ਸਮਾਜ ਮਨੁੱਖ ਨੂੰ ਮਿਹਨਤ ਲਈ ਪ੍ਰੇਰਦਾ ਹੈ ਅਤੇ ਇਸ ਮਿਹਨਤ ਰਾਹੀਂ ਸਮਾਜ ਦਾ ਵਿਕਾਸ ਹੁੰਦਾ ਹੈ। ਅਤੇ ਜੋ ਕੁਝ ਵੀ ਆਲੇ ਦੁਆਲੇ ਵਿੱਚ ਤੁਸੀਂ ਉਸਰਿਆ ਵੇਖਦੇ ਹੋ, ਉਸ ਦਾ ਇਸੇ ਢੰਗ ਨਾਲ ਨਿਰਮਾਣ ਹੋਇਆ ਹੈ। ਕਾਮ ਤ੍ਰਿਪਤੀ ਇੱਕ ਅਜਿਹੀ ਇੱਛਾ ਸੀ ਜਿਸ ਦੀ ਪੂਰਤੀ ਦੀ ਥੁੜ ਸ਼ਿਕਾਰ ਯੁੱਗ ਵਿੱਚ ਨਹੀਂ ਸੀ, ਪਰ ਹੁਣ ਕੋਈ ਸਮਾਜ ਅਜਿਹਾ ਨਹੀਂ ਹੈ ਜਿਹੜਾ ਇਸ ਇੱਛਾ ਦੀ ਪੂਰਤੀ ਉੱਤੇ ਰੋਕ ਨਹੀਂ ਲਾਉਂਦਾ, ਅਰਥਾਤ ਪੁਰਸ਼ ਅਤੇ ਇਸਤਰੀ ਨੂੰ ਵੱਖ-ਵੱਖ ਨਹੀਂ ਕਰਦਾ, ਅਰਥਾਤ ਉਹਨਾਂ ਨੂੰ ਲੰਮੇ ਸੰਘਰਸ਼ ਵਿੱਚ ਪਾ ਕੇ ਸਮਾਜਿਕ ਨਿਰਮਾਣ ਦੇ ਰਾਹ ਨਹੀਂ ਪਾਉਂਦਾ, ਅਰਥਾਤ ਅਸੰਭਵ ਨੂੰ ਸੰਭਵ ਬਣਾਉਣ ਲਈ ਉਹਨਾਂ ਨੂੰ ਨਿਰੰਤਰ ਜੱਦੋ-ਜਹਿਦ ਕਰਨ ਲਈ ਨਹੀਂ ਪ੍ਰੇਰਦਾ।
ਮਨੁੱਖ ਆਪਣੀ ਤ੍ਰਿਪਤੀ ਨੂੰ ਮੁਲਤਵੀ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਮੁਲਤਵੀ ਕੀਤੇ ਜਾਣ ਦੇ ਸਮੇਂ ਵਿਚਕਾਰ ਮਨੁੱਖ ਭਾਵੇਂ ਕਰਦਾ ਸਭ ਕੁਝ ਆਪਣੇ ਲਈ ਹੈ, ਪਰ ਨਾਲੋਂ ਨਾਲ ਉਹ ਸਮਾਜ ਲਈ ਵੀ ਬਹੁਤ ਕੁਝ ਕਰ ਰਿਹਾ ਹੁੰਦਾ ਹੈ। ਜੰਗਲੀ ਜਾਨਵਰ ਜਦੋਂ ਰੱਜ ਜਾਂਦੇ ਹਨ, ਉਹ ਉਦਮਸ਼ੀਲ ਨਹੀਂ ਰਹਿੰਦੇ। ਮਨੁੱਖ ਦੇ ਵਿਹਾਰ ਉੱਤੇ ਇੱਕ ਪਾਸੇ ਰੋਕਾਂ ਲਾਈਆਂ ਜਾਂਦੀਆਂ ਹਨ, ਪਰ ਨਾਲ ਹੀ ਤ੍ਰਿਪਤੀ ਦੀ ਸਮਾਨਯੋਗ, ਸਨਮਾਨਯੋਗ ਅਤੇ ਪ੍ਰਵਾਨਯੋਗ ਸੰਭਾਵਨਾ ਵੀ ਉਜਾਗਰ ਕੀਤੀ ਜਾਂਦੀ ਹੈ। ਜਿਹੜੇ ਜਾਨਵਰਾਂ ਨੂੰ ਮਨੁੱਖ ਪਾਲਦਾ ਹੈ, ਉਹਨਾਂ ਉੱਤੇ ਵੀ ਰੋਕ ਲਾ ਕੇ ਉਹਨਾਂ ਲਈ ਥੁੜ ਦਾ ਪ੍ਰਭਾਵ ਉਪਜਾਇਆ ਜਾਂਦਾ ਹੈ। ਪਾਲਤੂ ਜਾਨਵਰਾਂ ਨੂੰ ਮਨੁੱਖ ਬੰਨ੍ਹ ਕੇ ਰੱਖਦਾ ਹੈ। ਸਮਾਜ ਮਨੁੱਖ ਨੂੰ ਵੀ ਬੰਨ੍ਹਦਾ ਹੈ, ਪਰ ਰੱਸੀਆਂ ਨਾਲ ਨਹੀਂ, ਨੇਮਾਂ, ਰਸਮਾਂ, ਰਿਵਾਜਾਂ, ਰੀਤਾਂ, ਪੁੰਨ ਪਾਪ ਦੀਆਂ ਭਾਵਨਾਵਾਂ, ਨੇਕੀ ਬਦੀ ਦੇ ਉਪਦੇਸ਼ਾਂ, ਇਖਲਾਕੀ ਕਦਰਾਂ ਕੀਮਤਾਂ ਅਤੇ ਜੀਵਨ ਆਦਰਸ਼ਾਂ ਨਾਲ। ਕਾਮ ਦੇ ਖੇਤਰ ਵਿੱਚ ਸਮਾਜ ਨੇ ਇੱਕ ਅਮੁੱਕ ਸੋਮੇ ਨੂੰ ਥੁੜ ਵਿੱਚ ਬਦਲ ਕੇ ਮਨੁੱਖ ਨੂੰ ਉਦਮਸ਼ੀਲ ਬਣਾਇਆ ਹੈ ਅਤੇ ਮਨੁੱਖ ਦੀ ਉਦਮਸ਼ੀਲਤਾ ਨਾਲ ਅਨੇਕਾਂ ਹੋਰ ਥੋੜਾਂ ਨੂੰ ਬਹੁਤਾਤ ਵਿੱਚ ਬਦਲਿਆ ਹੈ। ਜਿਵੇਂ ਬੰਜਰ ਧਰਤੀਆਂ ਨੂੰ ਖੇਤੀ ਅਧੀਨ ਲਿਆਂਦਾ ਹੈ, ਉਜਾੜ ਥਾਵਾਂ ਨੂੰ ਵਸਾਇਆ ਹੈ, ਵਪਾਰ ਅਤੇ ਯਾਤਰਾ ਦੀ ਬਿਰਤੀ ਨੂੰ ਉਤਸ਼ਾਹਿਤ ਕੀਤਾ ਹੈ, ਭਾਂਤ-ਭਾਂਤ ਦੀ ਕਲਾ ਉਪਜਾਈ ਹੈ ਅਤੇ ਮਨੁੱਖ ਨੂੰ ਜਾਨਵਰ ਤੋਂ ਮਾਨਵ ਅਤੇ ਅਸੱਭਿਅਤਾ ਤੋਂ ਸੱਭਿਅਤਾ, ਅਗਿਆਨਤਾ ਤੋਂ ਗਿਆਨ, ਨਿਆਸਰੇ ਤੋਂ ਸ਼ਕਤੀਸ਼ਾਲੀ ਬਣਾਉਣ ਦੀ ਸੰਭਾਵਨਾ ਨੂੰ ਉਜਾਗਰ ਕੀਤਾ ਹੈ। ਉਚੇਰੀਆਂ ਪ੍ਰਾਪਤੀਆਂ ਲਈ ਕਾਮ ਇੱਛਾ ਦੀ ਪੂਰਤੀ ਮੁਲਤਵੀ ਕੀਤੀ ਜਾਂਦੀ ਹੈ। ਹਰ ਬੀਤਦੇ ਦਹਾਕੇ ਨਾਲ ਇਸਤਰੀ ਅਤੇ ਪੁਰਸ਼ ਸੰਭੋਗ ਲਈ 6 ਮਹੀਨੇ ਪਹਿਲਾਂ ਯੋਗ ਹੋ ਜਾਂਦੇ ਹਨ, ਪਰ ਵਿਆਹ ਹੋਰ ਵੀ ਦੇਰ ਨਾਲ ਕਰਵਾਏ ਜਾ ਰਹੇ ਹਨ। ਇਸ ਦਾ ਕਾਰਨ ਇਹ ਹੈ ਕਿ ਕੁਝ ਕਰ ਸਕਣ ਲਈ, ਆਪਣੇ ਪੈਰਾਂ 'ਤੇ ਖਲੋਣ ਲਈ, ਜੱਦੋ-ਜਹਿਦ ਲਈ ਹੁਣ ਵਧੇਰੇ ਸਮਾਂ ਲੋੜੀਂਦਾ ਹੈ। ਜਿੱਥੇ ਵਿਆਹ ਜਲਦੀ ਕਰਨ ਦੀ ਪ੍ਰਥਾ ਹੈ, ਉੱਥੇ ਜੀਵਨ ਪੱਧਰ ਉੱਚਾ ਨਹੀਂ। ਜਿੱਥੇ ਬਹੁ ਵਿਆਹ ਦੀ ਪ੍ਰਥਾ ਹੈ, ਉੱਥੇ ਇਸਲਾਮੀ ਸਮਾਜ ਵਾਂਗ ਪਰਿਵਰਤਨ ਅਤੇ ਵਿਕਾਸ ਦੀ ਰਫ਼ਤਾਰ ਸੁਸਤ ਅਤੇ ਢਿੱਲੀ ਹੈ। ਕਾਮ ਸ਼ਕਤੀ ਸਭ ਤੋਂ ਵੱਧ ਉਪਜਾਊ ਸ਼ਕਤੀ ਹੁੰਦੀ ਹੈ। ਇਸ ਨੂੰ ਕਾਮ ਤ੍ਰਿਪਤੀ ਤੋਂ ਬਚਾ ਕੇ ਹੀ ਹੋਰ ਕਿਸੇ ਪਾਸੇ ਲਾਇਆ ਜਾ ਸਕਦਾ ਹੈ। ਜਿੱਥੇ ਪਹਿਲਾਂ ਪਾਣੀ, ਭੋਜਨ ਅਤੇ ਕਾਮ ਤ੍ਰਿਪਤੀ ਥੁੜ ਸੀ, ਉੱਥੇ ਅਜੋਕੇ ਯੁੱਗ ਵਿੱਚ ਪ੍ਰਸਿੱਧੀ, ਰਾਜਨੀਤਿਕ ਸ਼ਕਤੀ ਅਤੇ ਧਨ ਦੀ ਥੁੜ ਹੈ ਅਤੇ ਇਹਨਾਂ ਦੀ ਪ੍ਰਾਪਤੀ ਲਈ ਸਿਰਤੋੜ ਯਤਨ ਹੋ ਰਹੇ ਹਨ। ਹਰ ਸਮਾਜ ਆਪਣੀਆਂ ਥੁੜਾਂ ਨੂੰ ਨਿਰਧਾਰਤ ਕਰਕੇ ਉਹਨਾਂ ਨੂੰ ਬਹੁਲਤਾ ਵਿੱਚ ਬਦਲਣ ਲਈ ਯਤਨਸ਼ੀਲ ਹੁੰਦਾ ਹੈ। ਸ਼ਕਤੀ, ਉਤਸ਼ਾਹ ਅਤੇ ਜੋਸ਼ ਦਾ ਸੋਮਾ ਕਾਮ ਸ਼ਕਤੀ ਹੈ। ਇਸ ਨੂੰ ਮਨੁੱਖ ਜਿਸ ਪਾਸੇ ਵਰਤਦਾ ਹੈ, ਉੱਧਰ ਥੁੜਾਂ ਨੂੰ ਬਹੁਲਤਾਵਾਂ ਵਿੱਚ ਬਦਲਦਾ ਜਾਂਦਾ ਹੈ। ਸਾਡੀ ਖੁਰਾਕ ਵਧੀ ਹੈ ਅਤੇ ਵਧੇਰੇ ਖੁਰਾਕ ਨਾਲ ਸਾਡੀ ਕਾਮ ਸ਼ਕਤੀ ਵਧੀ ਹੈ। ਇਸ ਵਧੀ ਹੋਈ ਕਾਮ ਸ਼ਕਤੀ ਨੂੰ ਮਨੁੱਖ ਆਪਣੇ ਰਾਹ ਦੀਆਂ ਰੁਕਾਵਟਾਂ ਦੂਰ ਕਰਨ ਲਈ, ਅਰਥਾਤ ਥੁੜਾਂ ਨੂੰ ਦੂਰ ਕਰਨ ਅਤੇ ਵਿਕਾਸ ਲਈ ਵਰਤ ਰਿਹਾ ਹੈ। ਜੰਗ ਵੀ ਆਪਣੀ ਕਿਸੇ ਥੁੜ ਨੂੰ ਬਹੁਲਤਾ ਵਿੱਚ ਬਦਲਣ ਦੇ ਉਪਰਾਲੇ ਵਜੋਂ ਲੜੀ ਜਾਂਦੀ ਹੈ। ਪਰਦੇਸ ਵੀ ਅਸੀਂ ਕਿਸੇ ਥੁੜ ਦੀ ਪੂਰਤੀ ਲਈ ਹੀ ਜਾਂਦੇ ਹਾਂ।
ਇਹ ਭੁਲੇਖਾ ਨਹੀਂ ਖਾਣਾ ਚਾਹੀਦਾ ਕਿ ਸਮਾਜ ਨੇ ਇਸਤਰੀ ਅਤੇ ਪੁਰਸ਼ ਦੇ ਸਮਾਗਮ ਕਰਨ ਉੱਤੇ ਕੋਈ ਸਿੱਧੀ ਰੋਕ ਲਾਈ ਹੈ। ਸਗੋਂ ਇਹ ਸਮਝਣ ਦੀ ਲੋੜ ਹੈ ਕਿ ਇੱਛਾ ਅਤੇ ਪ੍ਰਾਪਤੀ ਵਿੱਚ ਸਦਾ ਹੀ ਵਿੱਥ ਰਹੀ ਹੈ। ਅਸੀਂ ਜੋ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਸ ਦੇ ਅਪਹੁੰਚ ਹੋਣ ਕਾਰਨ ਹੀ ਉਸ ਨੂੰ ਪਹੁੰਚ ਵਿੱਚ ਲਿਆਉਣ ਲਈ ਯਤਨ ਕਰਾਂਗੇ। ਥੁੜ ਪੈਦਾ ਕਰਨ ਦਾ ਢੰਗ ਇਹ ਵਰਤਿਆ ਜਾਂਦਾ ਹੈ ਕਿ ਹਰ ਇੱਕ ਇਸਤਰੀ ਪੁਰਸ਼ ਦੀ ਕਲਪਨਾ ਦਾ ਪੱਧਰ ਉੱਚਾ ਕਰ ਦਿੱਤਾ ਜਾਂਦਾ ਹੈ ਅਤੇ ਜੋ ਸੰਭਵ ਹੋਵੇ ਉਸ ਨਾਲੋਂ ਉੱਚੀ ਧਿਰ ਨੂੰ ਮਾਣਨ ਦੀ ਇੱਛਾ ਉਪਜਾਈ ਜਾਂਦੀ ਹੈ। ਦੂਜੀ ਧਿਰ ਦੀ ਯਾਦ, ਸੰਕਲਪ ਅਤੇ ਸੁਪਨਾ ਸਾਨੂੰ ਹੋਰ ਕਿਸੇ ਨਾਲ ਜੁੜਨ ਤੋਂ ਰੋਕਦੇ ਹਨ ਅਤੇ ਜਿਸ ਨਾਲ ਅਸੀਂ ਜੁੜਨਾ ਚਾਹੁੰਦੇ ਹਾਂ, ਉਹ ਸਾਡੇ ਕੋਲ ਨਹੀਂ ਹੁੰਦਾ। ਇਵੇਂ ਥੁੜ ਦਾ ਇੱਕ ਨਿਰੰਤਰ ਵਾਤਾਵਰਨ ਸਾਡੇ ਆਲੇ ਦੁਆਲੇ ਉਸਰਿਆ ਰਹਿੰਦਾ ਹੈ। ਜਦੋਂ ਸਾਨੂੰ ਉਹ ਚਾਹਿਆ ਵਿਅਕਤੀ ਪ੍ਰਾਪਤ ਹੋ ਜਾਂਦਾ ਹੈ ਤਾਂ ਕੁਝ ਚਿਰ ਮਗਰੋਂ ਪਰੋਖ ਜਾਂ ਅਪਰੋਖ ਸਾਡੀ ਕਲਪਨਾ ਕਿਸੇ ਹੋਰ ਦਾ ਸਾਥ ਮਾਣਨ ਲਈ ਤਾਂਘਣ ਲੱਗ ਪੈਂਦੀ ਹੈ, ਅਰਥਾਤ ਇੱਕ ਨਵੀਂ ਥੁੜ ਸਿਰਜ ਲਈ ਜਾਂਦੀ ਹੈ। ਹਰ ਇੱਕ ਇਸਤਰੀ ਦੇ ਮਨ ਵਿੱਚ ਇੱਕ ਸੁਪਨੇ ਰੰਗਾ ਪੁਰਸ਼ ਹੁੰਦਾ ਹੈ ਅਤੇ ਹਰ ਪੁਰਸ਼ ਦੀ ਕਲਪਨਾ ਵਿੱਚ ਪਰੀ ਜਿਹੀ ਇੱਕ ਇਸਤਰੀ ਵਸਦੀ ਹੈ। ਇਹ ਤਲਾਸ਼ ਬਣੀ ਰਹਿੰਦੀ ਹੈ, ਕਿਉਂਕਿ ਜਿਸ ਦੀ ਤਲਾਸ਼ ਹੁੰਦੀ ਹੈ ਉਹ ਲੱਭਦਾ ਨਹੀਂ, ਪਰ ਅਸੀਂ ਤਲਾਸ਼ ਵੀ ਨਹੀਂ ਛੱਡਦੇ। ਜਿਉਂ-ਜਿਉਂ ਤਲਾਸ਼ ਵਿੱਚ ਅਸੀਂ ਅੱਗੇ ਨਿਕਲਦੇ ਹਾਂ, ਤਿਉਂ-ਤਿਉਂ ਕਲਪਨਾ ਵਿਚਲੇ ਇਸਤਰੀ ਪੁਰਸ਼ ਦੇ ਨੈਣ ਨਕਸ਼ ਵਧੇਰੇ ਸੋਹਣੇ ਹੁੰਦੇ ਜਾਂਦੇ ਹਨ। ਆਪਣੀ ਵਾਸਤਵਿਕਤਾ ਨੂੰ ਆਪਣੀ ਕਲਪਨਾ ਦੇ ਮੇਚ ਦਾ ਬਣਾਉਣ ਦੇ ਯਤਨ ਵਿੱਚ ਅਸੀਂ ਨਿੱਤ ਨਵੀਆਂ ਮੰਜ਼ਲਾਂ ਵੱਲ ਨਿਕਲਦੇ ਹਾਂ। ਇੱਕ ਅਨਪੜ੍ਹ ਵਿਅਕਤੀ ਇੱਕ ਆਮ ਸਧਾਰਨ ਇਸਤਰੀ ਨਾਲ ਪਰਚ ਜਾਂਦਾ ਹੈ, ਪਰ ਜਿਉਂ-ਜਿਉਂ ਮਨੁੱਖ ਗਿਆਨਵਾਨ ਹੁੰਦਾ ਜਾਂਦਾ ਹੈ, ਉਸ ਦੀ ਪਸੰਦ ਉੱਚੀ, ਸੂਖਮ ਅਤੇ ਗੁੰਝਲਦਾਰ ਹੁੰਦੀ ਜਾਂਦੀ ਹੈ। ਇਵੇਂ ਸਮਾਜ, ਵਿੱਦਿਆ, ਵਪਾਰ, ਵਿਗਿਆਨ ਆਦਿ ਸਾਡੀ ਟੇਕ ਅਪਹੁੰਚ ਉੱਤੇ ਟਿਕਾ ਦਿੰਦੇ ਹਨ ਅਤੇ ਅਸੀਂ ਦਿਸਹੱਦੇ ਨੂੰ ਛੂਹਣ ਦੇ ਯਤਨ ਵਿੱਚ ਰੁੱਝੇ ਰਹਿੰਦੇ ਹਾਂ। ਇਹੀ ਕਾਰਨ ਹੈ ਕਿ ਕੋਈ ਰੱਜ ਕੇ ਨਹੀਂ ਜੀਵਿਆ ਅਤੇ ਇਹੀ ਕਾਰਨ ਹੈ ਕਿ ਕੋਈ ਆਰਾਮ ਨਾਲ ਨਹੀਂ ਬਹਿੰਦਾ। ਕਲਪਨਾ ਦਾ ਸਰੋਤ ਸਾਡੀਆਂ ਥੁੜਾਂ ਜਾਂ ਪੂਰਤੀ ਲਈ ਤਾਂਘਦੀਆਂ ਸਾਡੀਆਂ ਅਪੂਰਤ ਇੱਛਾਵਾਂ ਹੁੰਦੀਆਂ ਹਨ। ਜੋ ਕੁਝ ਪ੍ਰਾਪਤ ਹੋ ਜਾਵੇ, ਉਸ ਸੰਬੰਧੀ ਅਸੀਂ ਸੋਚਣਾ ਜਾਂ ਕਲਪਨਾ ਕਰਨੀ ਬੰਦ ਕਰ ਦਿੰਦੇ ਹਾਂ। ਇਸੇ ਕਰਕੇ ਕੋਈ ਪਤਨੀ ਕਿਸੇ ਕਲਾਕਾਰ ਜਾਂ ਕਵੀ ਪਤੀ ਦਾ ਪ੍ਰੇਰਨਾ ਸਰੋਤ ਨਹੀਂ ਬਣਦੀ। ਕਲਾਕਾਰ ਨੂੰ ਥੁੜ ਪਤਨੀ ਦੀ ਨਹੀਂ, ਪ੍ਰੇਮਿਕਾ ਦੀ ਮਹਿਸੂਸ ਹੁੰਦੀ ਹੈ। ਹਰ ਕੋਈ ਆਪਣੀ ਕਲਪਨਾ ਦੀ ਦੁਨੀਆ ਵਿੱਚ ਅਪਹੁੰਚ ਨੂੰ ਪਹੁੰਚ ਵਿੱਚ ਲਿਆਉਣ ਵਿੱਚ ਰੁੱਝਿਆ ਹੋਇਆ ਹੈ। ਹਰ ਪੁਰਸ਼ ਕਿਸੇ ਵਿਸ਼ੇਸ਼ ਇਸਤਰੀ ਨਾਲ ਅਤੇ ਹਰ ਇਸਤਰੀ ਕਿਸੇ ਵਿਸ਼ੇਸ਼ ਪੁਰਸ਼ ਨਾਲ ਆਪਣੀਆਂ ਭਾਵਨਾਵਾਂ ਜੋੜ ਕੇ ਦੋਵੇਂ ਆਪਣੀ ਕਲਪਨਾ ਦੀ ਦੁਨੀਆ ਵਿੱਚੋਂ ਬਾਕੀ ਸਾਰਿਆਂ ਨੂੰ ਕੱਢ ਦਿੰਦੇ ਹਨ। ਇਵੇਂ ਉਹ ਕਿਸੇ ਹੋਰ ਨਾਲ ਨਹੀਂ ਪਰਚਣਗੇ।
ਇਵੇਂ ਉਹਨਾਂ ਦੀ ਕਾਮ ਸ਼ਕਤੀ ਉਹਨਾਂ ਦੇ ਸਰੀਰਾਂ ਵਿੱਚ ਉਪਜ ਤਾਂ ਰਹੀ ਹੁੰਦੀ ਹੈ, ਪਰ ਖਰਚ ਨਹੀਂ ਹੋ ਰਹੀ ਹੁੰਦੀ, ਇਕੱਠੀ ਹੋ ਰਹੀ ਹੁੰਦੀ ਹੈ, ਹੋਰ ਸੰਭਾਵਨਾਵਾਂ ਉਪਜਾਉਣ ਅਰਥਾਤ ਹੋਰ ਸੰਬੰਧਾਂ ਨੂੰ ਸੰਭਵ ਬਣਾਉਣ ਵਿੱਚ ਲੱਗੀ ਰਹੀ ਹੁੰਦੀ ਹੈ। ਸਮਾਜ ਨੂੰ ਭਰੋਸਾ ਹੁੰਦਾ ਹੈ ਕਿ ਜਦੋਂ ਤੱਕ ਇਹ ਇਸਤਰੀ ਪੁਰਸ਼ ਆਪਣੇ ਉਦੇਸ਼ ਵਿੱਚ ਸਫਲ ਨਹੀਂ ਹੁੰਦੇ, ਇਹ ਕਾਰਜਸ਼ੀਲ ਰਹਿਣਗੇ। ਕਿਉਂਕਿ ਉਹਨਾਂ ਦੀ ਤਾਂਘ ਲੰਮੀ ਹੁੰਦੀ ਹੈ, ਸੋ ਉਹ ਸਫਲ ਹੋ ਕੇ ਵੀ ਕਾਰਜਸ਼ੀਲ ਰਹਿਣਗੇ, ਕਿਉਂਕਿ ਉਹਨਾਂ ਦੀ ਕਲਪਨਾ ਪ੍ਰਸਿੱਧੀ, ਸ਼ਕਤੀ ਅਤੇ ਪ੍ਰਾਪਤੀਆਂ ਦੇ ਨਵੇਂ ਦੁਮੇਲ ਉਸਾਰਦੀ ਰਹੇਗੀ। ਆਖਰ ਮਨੁੱਖ ਪ੍ਰਸਿੱਧੀ, ਸ਼ਕਤੀ ਅਤੇ ਧਨ ਕਿਉਂ ਚਾਹੁੰਦਾ ਹੈ? ਇਹਨਾਂ ਦਾ ਆਪਣੇ ਆਪ ਵਿੱਚ ਕੋਈ ਮਹੱਤਵ ਨਹੀਂ ਹੁੰਦਾ, ਪਰ ਪ੍ਰਸਿੱਧ ਹੋ ਕੇ ਉਹ ਆਪਣੀ ਕਲਪਨਾ ਵਿੱਚੋਂ ਨਵੀਂ ਉੱਭਰੀ ਇਸਤਰੀ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਸ਼ਕਤੀ ਪ੍ਰਾਪਤ ਕਰਕੇ ਉਹ ਵਧੇਰੇ ਸੌਖ ਨਾਲ ਆਪਣੀ ਇੱਛਾ ਪੂਰੀ ਕਰਨੀ ਚਾਹੁੰਦਾ ਹੈ। ਵਧੇਰੇ ਧਨ ਨਾਲ ਉਹ ਆਪਣੀ ਤਲਾਸ਼ ਨੂੰ ਸੁਖਾਲਾ ਬਣਾਉਣਾ ਚਾਹੁੰਦਾ ਹੈ। ਜਿਨ੍ਹਾਂ ਕੋਲ ਸਭ ਕੁਝ ਹੁੰਦਾ ਹੈ, ਉਹ ਸਧਾਰਨ ਚੀਜ਼ਾਂ ਨਾਲ ਨਹੀਂ ਪਰਚਦੇ। ਉਹ ਪ੍ਰਸਿੱਧ ਹੋ ਕੇ ਪ੍ਰਸਿੱਧ ਇਸਤਰੀਆਂ ਪੁਰਸ਼ਾਂ ਦੇ ਸੰਪਰਕ ਵਿੱਚ ਆਉਣਾ ਚਾਹੁੰਦੇ ਹਨ। ਇਵੇਂ ਜਿਸ ਚੀਜ਼ ਦੀ ਪਹਿਲਾਂ ਉਹਨਾਂ ਨੂੰ ਥੁੜ ਅਨੁਭਵ ਹੋ ਰਹੀ ਸੀ, ਉਸ ਨੂੰ ਉਹ ਹਰ ਹੀਲੇ ਪੂਰਾ ਕਰਨਾ ਚਾਹੁੰਦੇ ਹਨ। ਇਸ ਦੌੜ ਦਾ ਕੋਈ ਅੰਤ ਨਹੀਂ, ਪਰ ਜਿਉਂ-ਜਿਉਂ ਇਹ ਦੌੜ ਨਿਖਰਦੀ ਜਾਂਦੀ ਹੈ, ਤਿਉਂ-ਤਿਉਂ ਆਨੰਦ ਦੀ ਪੱਧਰ ਉਚੇਰੀ ਅਤੇ ਮਿਲਾਪ ਦੀ ਸੰਭਾਵਨਾ ਨੇੜੇ ਅਤੇ ਸੰਭਵ ਪ੍ਰਤੀਤ ਹੁੰਦੀ ਜਾਂਦੀ ਹੈ। ਮਨੁੱਖ ਭਾਵੇਂ ਸਭ ਕੁਝ ਪ੍ਰਾਪਤ ਕਰ ਲਵੇ, ਫਿਰ ਵੀ ਬਹੁਤ ਕੁਝ ਅਜਿਹਾ ਹੁੰਦਾ ਹੈ ਜਿਹੜਾ ਅਪਹੁੰਚ ਹੁੰਦਾ ਹੈ, ਜਿਸ ਦੀ ਥੁੜ ਮਹਿਸੂਸ ਹੁੰਦੀ ਰਹਿੰਦੀ ਹੈ। ਇਸ ਥੁੜ ਨੂੰ ਪੂਰਾ ਕਰਨ ਲਈ ਹਿਟਲਰ ਨੇ ਸਾਰੀ ਦੁਨੀਆ ਜੰਗ ਦੀ ਭੱਠੀ ਵਿੱਚ ਝੋਂਕ ਦਿੱਤੀ ਸੀ। ਇਸੇ ਥੁੜ ਨੂੰ ਪੂਰਾ ਕਰਨ ਲਈ ਮਨੁੱਖ ਖਤਰੇ ਮੁੱਲ ਲੈਂਦਾ ਹੈ। ਇਸ਼ਤਿਹਾਰਬਾਜ਼ੀ ਨਾਲ ਥੁੜਾਂ ਦਾ ਅਹਿਸਾਸ ਜਗਾਇਆ ਜਾਂਦਾ ਹੈ। ਜਦੋਂ ਜੀਵਨ ਵਿੱਚ ਹੁਲਾਰੇ ਦੀ ਥੁੜ ਹੁੰਦੀ ਹੈ ਤਾਂ ਨਸ਼ੇ ਵਰਤੇ ਜਾਂਦੇ ਹਨ। ਧਨ ਦੀ ਥੁੜ ਲਾਟਰੀ ਪਾਉਣ ਲਈ ਪ੍ਰੇਰਦੀ ਹੈ। ਪ੍ਰਸਿੱਧੀ ਦੀ ਥੁੜ ਕਾਰਨ ਵੱਡਾ ਅਤੇ ਵਿਸ਼ੇਸ਼ ਪ੍ਰਤੀਤ ਹੋਣ ਲਈ ਸਮਾਗਮਾਂ ਉੱਤੇ ਵੱਡੀਆਂ ਰਕਮਾਂ ਖਰਚੀਆਂ ਜਾਂਦੀਆਂ ਹਨ। ਸਾਡਾ ਅਜੋਕਾ ਸਮਾਜ ਸੰਤੁਸ਼ਟਤਾ, ਸਬਰ, ਸੰਤੋਖ ਅਤੇ ਸੰਕੋਚ ਦੇ ਵਿਰੁੱਧ ਹੈ। ਇਹਨਾਂ ਗੁਣਾਂ ਨੂੰ ਔਗੁਣ ਬਣਾ ਦਿੱਤਾ ਗਿਆ ਹੈ। ਹੁਣ ਸਾਦਗੀ ਇੱਕ ਗੁਣ ਨਹੀਂ ਰਹੀ, ਇੱਕ ਰੋਗ ਬਣਾ ਦਿੱਤੀ ਗਈ ਹੈ। ਹਰ ਇੱਕ ਵਿਅਕਤੀ ਨੂੰ ਅਨੇਕਾਂ ਥੁੜਾਂ ਦਾ ਅਨੁਭਵ ਅਤੇ ਅਹਿਸਾਸ ਕਰਵਾ ਕੇ ਉਸ ਨੂੰ ਇੱਕ ਨਿਰੰਤਰ ਭਟਕਣ ਵਿੱਚ ਪਾਇਆ ਜਾ ਰਿਹਾ ਹੈ, ਜਿਹੜਾ ਜੀਵਨ ਦੀ ਜਿਸ ਵੀ ਪੌੜੀ ਉੱਤੇ ਹੈ, ਉਸ ਤੋਂ ਉੱਪਰ ਚੜ੍ਹਨ ਲਈ ਜ਼ੋਰ ਲਾ ਰਿਹਾ ਹੈ। ਮੁਕਾਬਲਾ ਇਤਨਾ ਸਖਤ ਹੈ ਕਿ ਡਿੱਗ ਪਿਆ ਜਾਂ ਤਿਲਕਣ ਵਾਲਿਆਂ ਵੱਲ ਧਿਆਨ ਦੇਣ ਲਈ ਕਿਸੇ ਕੋਲ ਸਮਾਂ ਨਹੀਂ। ਇਨਸਾਫ, ਇਖਲਾਕ, ਚਰਿੱਤਰ ਆਦਿ ਦਫਨਾ ਦਿੱਤੇ ਗਏ ਹਨ। ਹੁਣ ਮਨੁੱਖ ਨੂੰ ਮਨੁੱਖ ਨਾਲੋਂ ਤੋੜ ਕੇ ਵਿਛੁੰਨ ਦਿੱਤਾ ਗਿਆ ਹੈ। ਹੁਣ ਸਾਡੇ ਕੋਲ ਕੁਝ ਵੀ ਅਜਿਹਾ ਨਹੀਂ ਜਿਸ ਉੱਤੇ ਮਾਣ ਕਰ ਸਕੀਏ। ਜੇ ਮਾਣ ਕਰਨ ਲੱਗ ਪਏ ਤਾਂ ਨਿਸ਼ਚੇ ਹੀ ਦੌੜ ਵਿੱਚ ਅਸੀਂ ਪਿੱਛੇ ਰਹਿ ਜਾਵਾਂਗੇ। ਇਹ ਵਿਸ਼ਵਾਸ ਵੀ ਇੱਕ ਭਰਮ ਹੈ ਕਿ ਹਰ ਥੁੜ ਪੈਸੇ ਨਾਲ ਪੂਰੀ ਕੀਤੀ ਜਾ ਸਕਦੀ ਹੈ। ਸੋ ਅਜੋਕੇ ਯੁੱਗ ਵਿੱਚ ਸਭ ਤੋਂ ਵੱਡੀ ਥੁੜ ਪੈਸੇ ਦੀ ਹੀ ਬਣ ਗਈ ਹੈ। ਕੋਈ ਵੀ ਅਜਿਹਾ ਨਹੀਂ ਜਿਸ ਨੂੰ ਇਸ ਥੁੜ ਦਾ ਅਹਿਸਾਸ ਨਾ ਹੋਵੇ।
ਇਸ ਥੁੜ ਨੂੰ ਪੂਰਿਆਂ ਕਰਨ ਲਈ ਉਹ ਕੀ ਹੈ ਜਿਹੜਾ ਅਸੀਂ ਦਾਅ 'ਤੇ ਨਹੀਂ ਲਾ ਰਹੇ? ਜਦੋਂ ਕੋਈ ਇਸ ਥੁੜ ਨੂੰ ਪੂਰਨ ਵਿੱਚ ਸਫਲ ਹੋ ਗਿਆ ਤਾਂ ਕੀ ਉਹ ਆਰਾਮ ਨਾਲ ਬਹਿ ਸਕੇਗਾ? ਉਸ ਨੂੰ ਕੋਈ ਆਰਾਮ ਨਾਲ ਬਹਿਣ ਦੇਵੇਗਾ? ਮਹਾਨ ਬਣਨ ਦੇ ਯਤਨ ਵਿੱਚ ਮਨੁੱਖ ਨਿਰੰਤਰ ਨਿੱਘਰ ਰਿਹਾ ਹੈ। ਸਾਡੇ ਅਜੋਕੇ ਸੰਕਟਾਂ ਦਾ ਕਾਰਨ ਇਹ ਹੈ ਕਿ ਸਾਡੇ ਕੋਲ ਮਹਾਨ ਬੰਦਿਆਂ ਦੀ ਥੁੜ ਹੈ। ਸਾਡੇ ਕੋਲ ਸਾਡੀਆਂ ਥੁੜਾਂ ਦਾ ਅਹਿਸਾਸ ਕਰਵਾਉਣ ਵਾਲੇ ਸਾਰੇ ਸਾਧਨ ਹਨ, ਪਰ ਪ੍ਰਾਪਤੀਆਂ ਦੀ ਸੰਤੁਸ਼ਟੀ ਦੇਣ ਵਾਲਾ ਮਹਾਤਮਾ ਬੁੱਧ ਕਿੱਧਰੇ ਦੂਰ ਲੰਘ ਗਿਆ ਹੈ। ਅਸੀਂ ਥੁੜਾਂ ਦੇ ਸਤਾਏ ਥੁੜੇ ਹੋਏ ਲੋਕ ਬਣ ਕੇ ਰਹਿ ਗਏ ਹਾਂ। ਜਿਹੜੀਆਂ ਥੁੜਾਂ ਨੇ ਸਾਡੀ ਸ਼ਕਤੀ ਬਣਨਾ ਸੀ, ਉਹ ਸਾਡੀਆਂ ਹੱਥਕੜੀਆਂ ਬਣ ਗਈਆਂ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।